ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਹੈਗਾ ਜੀ ਆਪਣਾ ਰੱਖੜ ਪੁੰਨਿਆ ਦਾ ਮੇਲਾ, ਚੱਲੇ ਬਾਬਾ ਬਕਾਲਾ ਸਾਹਿਬ। ਮੈਂ ਤੇ ਇੱਕ ਮੁੰਡਾ ਨਾਲ ਚੱਲੇ ਸੀ ਮੇਲੇ ਤੇ। ਹਵਾ ਭਰਾਈ ਅਜੇ, ਹਵਾ ਘੱਟ ਸੀ। ਇੱਕ ਆਹ ਚੱਲਿਆ ਆਪਣੇ ਨਾਲ। ਪਹੁੰਚ ਗਏ ਬਟਾਲੇ। ਭੀੜ ਬੜੀ ਹੁੰਦੀ ਇੱਥੇ ਬਾਬਾ ਬਕਾਲਾ ਸਾਹਿਬ ਤੇ, ਇਸ ਕਰਕੇ ਮੋਟਰਸਾਈਕਲ ਤੇ ਚੱਲੇ ਆ। ਤੇ ਗੱਡੀ ਤੇ ਨਹੀਂ ਕੰਮ ਵਾਰਾ ਖਾਂਦਾ, ਤੁਹਾਨੂੰ ਪਤਾ ਹੀ। ਇੱਕ ਭੀੜ 'ਚ ਗੱਡੀ ਲੰਘਣੀ ਨਹੀਂ ਆ ਤੇ ਇੱਕ ਮੱਥਾ ਨਹੀਂ ਟੇਕਿਆ ਜਾਣਾ, ਇੱਕ ਟਾਈਮ ਜ਼ਿਆਦਾ ਲੱਗ ਜਾਣਾ। ਚਲੋ, ਬਾਕੀ ਮਿਲਦੇ ਤੁਹਾਨੂੰ ਅੱਗੇ ਮੇਲੇ ਜਾ ਕੇ। ਮੁੰਡੇ ਹੋਰ ਵੀ ਜਾਣੇ ਸੀ ਨਾਲ, ਸਵੇਰੇ ਚੱਲ ਗਏ ਉਹ। ਆਪਾਂ ਨੂੰ ਕੰਮ ਹੀ ਨਹੀਂ ਮਿਲਿਆ, ਚੱਲ ਠਹਿਰ ਕੇ ਜਾਂਦੇ ਆ। ਹੁਣ ਆਪਣਾ ਦੁਕਾਨ ਦੁਕਾਨ ਬੰਦ ਕਰਕੇ ਫੇਰ ਬਾਈਪਾਸ ਅੰਮ੍ਰਿਤਸਰ। ਭੁੱਖ ਬੜੀ ਲੱਗੀ, ਸਵੇਰ ਦੀ ਰੋਟੀ ਖਾਧੀ ਆਪਾਂ। ਹੁਣ ਆ ਗਿਆ ਅੱਗੇ ਲੰਗਰ। ਖਾਣਾ ਲੰਗਰ ਖਾ ਲੈਂਦੇ ਆਂ, ਹੁਣ ਸਵੇਰ ਦੀ ਭੁੱਖ ਲੱਗੀ, 4 ਵੱਜ ਗਏ ਆ। ਜਾ ਵੈਰਾਈਟੀ ਚੈੱਕ ਕਰਕੇ ਆ ਕਿਹੜੀ ਹੈ, ਫਿਰ ਜਾਂਦੇ ਆ। ਨਾਲੇ ਆਪਾਂ ਗੁਰੂ ਸਾਹਿਬ ਉੱਥੇ ਪਿੰਡ ਦੇ ਮੁੰਡੇ ਵੀ ਸਾਡੇ ਗਏ ਆ, ਉਹਨਾਂ ਲਾਗੇ ਜਾਵਾਂਗੇ। ਨਿਹੰਗ ਸਿੰਘਾਂ ਲਾਗੇ ਬੈਠੇ ਆ, ਉਹਨਾਂ ਦੇ ਨਾਲ ਹੀ ਗਏ ਸੀ। ਇਹ ਆ ਗਏ ਮਾਤਾ ਗੰਗਾ ਜੀ ਦੇ ਗੁਰਦੁਆਰੇ। ਆਹ ਆਪਣੇ ਨਿਹੰਗ ਸਿੰਘ ਬੈਠੇ, ਬਾਬਾ ਹਰੀ ਸਿੰਘ ਜੀ, ਸਾਡੇ ਪਿੰਡ ਵਡਾਲਾ ਗ੍ਰੰਥੀਆਂ ਵਾਲੇ। ਆਹ ਸਾਡੇ ਪਿੰਡ ਦੇ ਯੋਧੇ ਸਵੇਰ ਦੇ ਆਏ ਆ। ਆਉਣਾ ਤਾਂ ਇਕੱਠਿਆਂ ਨੇ ਸੀ, ਪਰ ਸਾਨੂੰ ਕੰਮ ਸੀ, ਫਿਰ ਲੇਟ ਹੋ ਗਏ ਆਪਾਂ। ਚਲੋ ਆਓ ਚੱਲੀਏ। ਠੀਕ ਠਾਕ ਜੀ?
ਵਧੀਆ, ਵਧੀਆ। ਘੜੀ ਕੁ ਪਹਿਲਾਂ ਆਉਂਦੇ, ਤੁਹਾਨੂੰ ਵੀ ਘੁਮਾ ਕੇ ਦਰਸ਼ਨ ਕਰਾ ਕੇ ਲਿਆਈਏ ਪੂਰੇ।
ਨਹੀਂ, ਆਪਣੇ ਫੋਨ ਤੇ ਬਣੇ ਘੁਮਾ ਦਾਂ ਤੁਹਾਨੂੰ ਆਪਣਾ ਫਾਰਮ ਭਾਈ, ਇੱਥੇ ਬਹੁਤ ਤਗੜਾ।
ਆਹ ਆਪਣੇ ਡਲਹੌਜੀ ਵਾਲੇ ਅਰਸ਼ ਹੋਣੀ। ਇਹ ਸਾਡੇ, ਤੁਹਾਨੂੰ ਪਤਾ ਪਹਿਲੇ ਵਲੌਗ 'ਚ ਵੀ ਹੈਗੇ ਸੀ।
ਅਭੀ ਉਧਰਲੀ ਸਾਈਡ ਬੜੇ ਜ਼ਿਆਦੇ ਘੋੜੇ ਆ। ਉਹ ਪਰਲੀ ਸਾਈਡ ਬੜੇ, ਬਾਬਾ ਪਾਲੇ ਸਿੰਘ ਹੋ ਕੇ ਆਏ।
ਉਧਰ, ਇੱਧਰ ਵਾ ਗੁਰਦੁਆਰਾ?
ਹਾਂਜੀ, ਅੱਗੇ? ਛਰੋਣੀ ਤੇ।
ਠੀਕ ਹੈ, ਠੀਕ ਹੈ।
ਬਾਬਾ ਪਾਲਾ ਸਿੰਘ ਦੇ ਕਰ ਗਏ ਅਕਾਲ ਚਲਾਣਾ, ਉਹਨਾਂ ਦੀ ਛਰੋਣੀ ਤੇ ਹੋ ਕੇ ਆਏ।
ਹਾਂ, ਬੜੀ ਸੇਵਾ ਸੀ ਬਾਬਾ ਜੀ ਦੀ।
ਉਹ ਪੈਰ ਨਾ ਗਿੱਲੇ ਕਰੇ।
ਕਿੱਥੇ ਆ?
ਆਹੋ, ਊਂਠ ਬੰਨ੍ਹਿਆ ਉਧਰ। ਇੱਧਰ ਵੀ।
ਆ ਬਾਬਾ ਜੀ ਦੇ ਘੋੜੇ, ਬਾਬਾ ਹਰੀ ਸਿੰਘ।
ਇਹ ਤਰਨਾ ਦਲ ਦਾ ਪੜਾਅ ਲੱਗਾ ਇੱਥੇ।
ਮਾਤਾ ਗੰਗਾ ਜੀ ਦਾ ਗੁਰਦੁਆਰਾ ਨਾ?
ਹਾਂਜੀ। ਆਹ ਜੀ। ਦੋ ਬੱਚੇ ਜੀ।
ਹੁਣ ਕਿੱਥੇ ਚੱਲੀਏ?
ਹਾਂਜੀ, ਹੁਣ ਇੱਥੇ ਬਾਬਿਆਂ ਕੋਲ ਹੀ ਹਲੇ।
ਇੱਥੇ ਬਾਬਿਆਂ ਕੋਲ। ਬਾਅਦ ਚ ਜਾਂਦੇ ਆ ਉਧਰ ਬਾਬਾ ਪਾਲਾ ਜੀ ਦੇ ਗੁਰਦੁਆਰੇ, ਹਨਾ?
ਹਾਂਜੀ।
ਉਧਰ ਗਊਆਂ ਵੇਖ ਕੇ ਆਏ।
ਹਾਂ, ਹੋਰ ਕੀ, ਉਧਰ ਘੋੜਾ ਵੀ ਹੈਗਾ ਵੱਡਾ?
ਘੋੜਾ ਵੀ ਹੈਗਾ 1.5 ਕਰੋੜ ਦਾ।
1.5 ਕਰੋੜ ਦਾ ਘੋੜਾ, ਉਹ ਵੇਖ ਕੇ ਆਉਂਦੇ ਆ। ਤੁਹਾਨੂੰ ਦਰਸ਼ਨ ਕਰਾਉਂਦੇ ਨਾਲੇ ਆਪ। ਹਾਂ, ਬਈਏ ਇੱਥੇ। ਇਹ ਬਾਬੇ ਦਸਤਾਉਣ ਡਏ ਦਸਤਾਰਾਂ। ਇਹਨਾਂ ਕੋਲ ਮੀਟਰ ਮੀਟਰ ਦੀ ਨਹੀਂ ਬੰਨ੍ਹੀ ਜਾਂਦੀ। ਇੱਧਰ ਵੇਖੋ ਤੁਸੀਂ। ਨਹੀਂ, ਮੈਂ ਨਹੀਂ ਛਕਦਾ ਹੁੰਦਾ। ਨਹੀਂ। ਇਹ ਬਿੱਕਰ ਵਰਗਾ ਸਾਡੇ। ਆਹ ਸਾਰੀਆਂ ਗੱਡੀਆਂ ਆਪਣੇ ਆਪਣੇ ਦਲ ਦੀਆਂ ਜੀ।
ਕਾਲੇ ਰੰਗ ਵਾਲੀ।
ਇਹ ਆਪਣੇ ਪਿੰਡੋਂ ਆਈਆਂ ਵਡਾਲਾ ਗ੍ਰੰਥੀਆਂ ਸਾਰੀਆਂ। ਬਾਬਾ ਹਰੀ ਸਿੰਘ ਦੀਆਂ ਗੱਡੀਆਂ, ਉਹਨਾਂ ਦਾ ਜਥਾ ਸਾਰਾ। ਉਹ ਬੈਠਾ ਬਾਬਾ ਜੀ ਦਾ ਜਥਾ ਸਾਰਾ। ਚੱਲੇ ਬਸ ਥੋੜ੍ਹੇ ਟਾਈਮ ਤੱਕ, ਫਿਰ ਗੇੜਾ ਮਾਰਨ ਲੱਗੇ ਆ ਬਾਬੇ ਬਕਾਲੇ ਸਾਹਿਬ ਦਾ ਸਾਰਾ ਆਲੇ ਦੁਆਲੇ, ਤੇ ਉਹ ਵਿਖਾਉਂਦੇ ਤੁਹਾਨੂੰ। ਹੁਣ ਇੱਥੇ ਹੀ ਆ, ਸ਼ਾਮਾਂ ਤੱਕ ਬਾਬਿਆਂ ਦੇ ਨਾਲ ਹੀ ਰਹਿਣਾ ਆਪਾਂ। ਚੱਲੀਏ ਬਾਹਰ, ਚਾਹ ਪਾਣੀ ਛਕ ਲਈਏ ਤੇ ਫਿਰ ਪਾਉਂਦੇ ਅੱਗੇ ਚਾਲੇ।
ਆਹ ਬਾਬੇ ਹਰੀ ਸਿੰਘ ਹੋਣਾਂ ਦੀ ਆ, ਆਹ ਆਪਣੀ ਆ।
ਇੱਥੇ ਤੁਸੀਂ ਆਏ?
ਹਾਂਜੀ।
ਠੀਕ।
ਇੱਥੇ ਅਸੀਂ ਆਏ ਆ। ਉਹ ਬੱਬਰ ਹੋਣਾਂ ਦੀ ਗੱਡੀ ਆ, ਬੱਬਰ Khalsa ਜੀ।
Khalsa ਜੀ। ਚੜ੍ਹਦੀ ਕਲਾ ਵੀਰ ਜੀ। ਹਾਂਜੀ, ਵਧੀਆ ਬਾਈ। ਠੀਕ ਠਾਕ। ਇਹ ਲੱਗਾ ਜੀ ਚਾਹ ਦਾ ਲੰਗਰ, ਚਾਹ ਪਕੌੜੇ ਤੇ ਫੁੱਲ ਵੜੀਆਂ। ਉਹ ਅੱਗੇ ਲੱਗਾ ਸ਼ਰਦਾਈ ਦਾ ਲੰਗਰ। ਇਹ ਸ਼ਰਦਾਈ ਦਾ ਲੰਗਰ ਹੈ। ਜਾ।
ਤੇ ਚੱਲੇ ਜਥੇ ਆਪਣੇ ਪਿੰਡ ਵਡਾਲਾ ਗ੍ਰੰਥੀਆਂ। ਬਾਬਾ ਜੀ, ਬਾਬਾ ਹਰੀ ਸਿੰਘ। ਲਾਈਏ ਜੀ ਮੋਟਰਸਾਈਕਲ ਹੁਣ ਪਾਰਕਿੰਗ ਸਟੈਂਡ ਤੇ, ਤੇ ਫੇਰ ਜਾਂਦੇ ਆਂ ਅੰਦਰ ਬਾਬਾ ਬਕਾਲਾ ਸਾਹਿਬ ਮੱਥਾ ਟੇਕਣ। ਤੇ ਇਹ ਲੰਗਰ ਚੱਲ ਰਿਹਾ, ਲਿਮਕਾ, ਕੋਕ, ਫੈਂਟਾ। ਚਲ ਆ ਜੀ।
ਆ ਕੇ ਪੀਣੀ, ਮਰਨ ਲੱਗਾ।
ਪਹੁੰਚ ਗਏ ਜੀ ਬਾਬਾ ਬਕਾਲਾ ਸਾਹਿਬ। ਹੁਣ ਕਰਾਈਏ ਜੋੜੇ ਜਮ੍ਹਾਂ ਤੇ ਅੰਦਰ ਚੱਲੀਏ ਦਰਸ਼ਨ ਮੇਲੇ ਕਰਨ। ਹੈਂ? ਦੇਖੋ ਸਜਾਵਟ ਗੁਰਦੁਆਰਾ ਸਾਹਿਬ ਦੀ।
ਲੱਖਾਂ ਦੀ ਗਿਣਤੀ ਦੇ ਅੰਦਰ ਸੰਗਤ ਦੇ ਨਤਮਸਤਕ ਹੋ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ
ਇਹ ਆਪਣਾ ਸਿੱਖ ਇਤਿਹਾਸ, ਬਾਬਾ ਬਕਾਲਾ ਸਾਹਿਬ ਜੀ ਦਾ ਇਤਿਹਾਸ। ਇੱਥੇ ਮੱਖਣ ਸ਼ਾਹ ਲੁਬਾਣਾ ਜੀ ਨੇ ਹੋਕਾ ਦਿੱਤਾ ਸੀ ਵੀ ਗੁਰੂ ਲਾਧੋ ਰੇ। ਰੱਖੜ ਪੁੰਨਿਆ ਦਾ ਮੇਲਾ ਇਸੇ ਵਿੱਚ ਮਨਾਇਆ ਜਾਂਦਾ ਜੀ। ਉੱਦਾਂ ਸਿੱਖਾਂ ਦਾ ਰੱਖੜੀ ਨਾਲ ਕੋਈ ਸੰਬੰਧ ਨਹੀਂ ਹੈ, ਪਰ ਇਸ ਦਿਨ ਇਸ ਕਰਕੇ ਮਨਾਇਆ ਜਾਂਦਾ। ਇਹ ਜੀ ਬਾਜ਼ਾਰ।
ਅਸੀਂ ਲਈਏ ਆਪਣਾ ਮੋਟਰਸਾਈਕਲ ਤੇ ਚੱਲੀਏ। ਅਜੇ ਵੀ ਸੰਗਤ ਬਹੁਤ ਆਉਣ ਡਈ ਹੈ। ਕਿੱਥੇ ਲੱਗਾ ਆਪਣਾ ਮੋਟਰਸਾਈਕਲ? ਆਹ ਈ। ਸੰਗਤ ਬੜੀ ਆਈ ਆ, ਮੋਟਰਸਾਈਕਲ ਨਹੀਂ ਲੱਗਣ ਡਿਆ ਅੰਦਰ, ਪੂਰੀ ਫੁੱਲ ਹੋਈ ਪਾਰਕਿੰਗ। ਚਲੋ ਜੀ, ਚੱਲੀਏ ਹੁਣ। ਲਓ ਜੀ, ਆ ਗਏ ਬਟਾਲੇ ਆਪਣੇ। ਚਲੋ ਜੀ, ਹੁਣ ਵਲੌਗ ਦੀ ਸਮਾਪਤੀ ਆ, ਚੱਲੇ ਹੁਣ ਆਪਣੇ ਘਰ ਤੇ ਮੇਲਾ ਵੇਖ ਆਏ ਆਪਾਂ। ਠੀਕ ਹੈ ਜੀ, ਓਕੇ ਬਾਏ।